ਮੈਨੂੰ ਗੱਲ ਇੱਕ ਗੱਲ ਦਾ ਜਵਾਬ ਦੇਖੋ ਵੀ ਇਸ ਵੇਲੇ ਜਿਹੜੇ ਹਾਲਾਤ ਚੱਲ ਰਹੇ ਹੈਗੇ ਆ, ਉਹ ਹਿਸਾਬ ਦੇ ਨਾਲ ਪੰਜਾਬੀ ਭਾਸ਼ਾ ਦਾ ਫਿਊਚਰ ਕੀ ਹੈਗਾ? ਪੰਜਾਬੀ ਭਾਸ਼ਾ ਬਚੂਗੀ?
ਇਹ ਇਸ ਗੱਲ ਤੇ ਨਿਰਭਰ ਕਰਦਾ ਕਿ ਪੰਜਾਬੀ ਪੰਜਾਬੀ ਭਾਸ਼ਾ ਨੂੰ ਬਚਾਉਂਦੇ ਨੇ ਕਿ ਨਹੀਂ ਬਚਾਉਂਦੇ। ਕਈ ਵਾਰੀ ਲੱਗਦੀ ਹੈ ਲੋਕਾਂ ਨੂੰ ਵੀ ਲੈ ਪਹਿਲਾਂ ਨਹੀਂ ਪੰਜਾਬੀ ਮਰੀ ਤਾਂ ਹੁਣ ਕਿਵੇਂ ਮਰ ਜਾਏਗੀ। ਕੋਈ ਆਂਹਦਾ ਜੀ ਗੁਰੂ ਗ੍ਰੰਥ ਸਾਹਿਬ ਵੀ ਹੈ ਨੇ, ਪੰਜਾਬੀ ਪਹਿਲਾਂ ਨਹੀਂ ਮਰੀ ਹਜ਼ਾਰਾਂ ਸਾਲਾਂ ਤੋਂ। ਕਦੀ ਪੰਜਾਬੀ ਉਹ ਕਹਿੰਦੇ ਵੀ ਸਰਕਾਰੀ ਬੋਲੀ ਨਹੀਂ ਰਹੀ, ਕੋਈ ਕਿੰਨੀਆਂ ਕਿੰਨੀਆਂ ਬੋਲੀਆਂ ਬੋਲੀ ਜਾਂਦੀਆਂ ਨੇ, ਉਹ ਟੈਲੀਵਿਜ਼ਨ ਵੇਂਹਦਾ, ਰੇਡੀਓ ਸੁਣਦਾ, ਮੋਬਾਈਲ ਆ ਗਿਆ, ਫਿਰ ਬੱਚੇ ਕਿੰਨੇ ਕਿੰਨੇ ਭਾਸ਼ੀ ਲੋਕ ਇੱਕ ਗਲੀ 'ਚ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ। ਔਰ ਵਿੱਦਿਆ ਦਾ ਮਾਧਿਅਮ ਉਹਨੂੰ ਤੁਸੀਂ ਆਖੋਗੇ ਕਿ ਪੰਜਾਬੀ ਜਿਹੜੀ Punjab 'ਚ ਹੈ ਵੇ, ਪਰ ਅੱਧ ਪਚੱਧੀ ਜਿਹੀ ਹੈ, ਔਰ ਉਹ ਜਿਹੜੀ ਵਿੱਦਿਆ ਪੰਜਾਬੀ ਦਿੱਤੀ ਜਾ ਰਹੀ ਹੈ ਉਹਦਾ ਪੱਧਰ ਬਹੁਤਾ ਚੰਗਾ ਹੈ ਨਹੀਂ।
ਜੋਗਾ ਸਿੰਘ ਜੀ, ਤੁਹਾਡੀ ਗੱਲ ਬਿਲਕੁਲ ਸਹੀ ਆ। ਜੋ ਮਾਤ ਭਾਸ਼ਾ ਵਿੱਚ ਕੋਈ ਵਿਦਿਆ ਲੈਂਦਾ ਹੈਗਾ ਨਾ ਜੀ, ਸਭ ਤੋਂ ਸੌਖੀ ਤੇ ਜਲਦੀ ਆ ਜਾਂਦੀ ਹੈਗੀ ਆ। ਬੇਗਾਨੀ ਭਾਸ਼ਾ ਦੇ ਵਿੱਚ ਤੁਸੀਂ ਕਦੇ ਵੀ ਸਿੱਖਿਆ ਨਹੀਂ ਲੈ ਸਕਦੇ। ਸਭ ਤੋਂ ਵਧੀਆ ਢੰਗ ਹੈਗਾ, ਕਿਸੇ ਬੰਦੇ ਨੂੰ ਤੁਸੀਂ ਚੌਵੀ ਘੰਟਾ ਟਾਈਮ ਦੇ ਦਿਓ, ਤੁਸੀਂ ਕਹੋ ਵੀ ਕੱਲ ਨੂੰ ਤੇਰੇ ਕੋਲ ਪੈਂਤੀ ਅੱਖਰ ਸੁਣ ਲਿਆ, ਗਰੰਟੀ ਕਰਦਾ ਵੀ ਸੌ ਪਰਸੈਂਟ ਰਿਜ਼ਲਟ ਹੈਗਾ।
ਉਹਨਾਂ ਕਿਹਾ ਜੀ ਇੱਕ ਮਹੀਨਾ ਦਿੱਤਾ, ਇਸ ਤੋਂ ਬਾਅਦ ਜਿਹੜਾ ਪੰਜਾਬੀ 'ਚ ਨਹੀਂ ਟਾਈਪ ਕਰੂਗਾ ਉਹਦੀ ਉਹਦਾ ਜਿਹੜਾ ਵਾ- ਜਿਹੜਾ ਤਨਖਾਹ 'ਚ ਵਾਧਾ ਨਹੀਂ ਹੋਏਗਾ, ਉਹਦਾ ਜਿਹੜਾ ਵਾਧਾ ਰੋਕ ਦਿੱਤਾ, ਇੰਕਰੀਮੈਂਟ ਰੋਕ ਦਿੱਤਾ ਜਾਏਗਾ। ਸਾਰੇ ਸਿੱਖ ਗਏ।
ਹਾਂਜੀ ਸਰ ਜੋਗਾ ਸਿੰਘ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਪੰਜਾਬੀ ਭਾਸ਼ਾ ਦੇ ਬੜੇ ਮਾਹਰ ਵੀ ਹੋ ਤੇ ਲੋਕਾਂ ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈ, ਜਿਨ੍ਹਾਂ ਨੇ ਪੰਜਾਬੀ ਲਈ ਕੁਝ ਕੰਮ ਕੀਤਾ ਹੈਗਾ ਵਾ। ਮੈਨੂੰ ਗੱਲ ਇੱਕ ਗੱਲ ਦਾ ਜਵਾਬ ਦੇਖੋ ਵੀ ਇਸ ਵੇਲੇ ਜਿਹੜੇ ਹਾਲਾਤ ਚੱਲ ਰਹੇ ਹੈਗੇ ਆ, ਉਹ ਹਿਸਾਬ ਦੇ ਨਾਲ ਪੰਜਾਬੀ ਭਾਸ਼ਾ ਦਾ ਫਿਊਚਰ ਕੀ ਹੈਗਾ? ਪੰਜਾਬੀ ਭਾਸ਼ਾ ਬਚੂਗੀ ਕਿ ਜਾਂ ਕੀ ਹੋਵੇਗਾ?
ਇਹ ਬੜਾ ਮਹੱਤਵਪੂਰਨ ਸਵਾਲ ਹੈ ਜੀ। ਇਹ ਇਸ ਗੱਲ ਤੇ ਨਿਰਭਰ ਕਰਦਾ ਕਿ ਪੰਜਾਬੀ ਪੰਜਾਬੀ ਭਾਸ਼ਾ ਨੂੰ ਬਚਾਉਂਦੇ ਨੇ ਕਿ ਨਹੀਂ ਬਚਾਉਂਦੇ। ਭਾਸ਼ਾ ਇੱਕ ਸਮਾਜੀ ਵਰਤਾਰਾ ਹੈ। ਇਹ ਸਮਾਜ ਕੀ ਕਰਦਾ ਹੈ ਜਾਂ ਸਮਾਜ ਦੇ ਬੋਲਣ ਵਾਲੇ ਕੀ ਕਰਦੇ ਨੇ, ਉਹ ਤੇ ਬਹੁਤ ਨਿਰਭਰ ਕਰਦਾ ਹੈ। ਔਰ ਕਰਨ ਤੋਂ ਮੇਰਾ ਭਾਵ ਕੀ ਹੈ? ਕਰਨ ਤੋਂ ਭਾਵ ਇਹ ਹੈ ਕਿ ਜੇ ਤੇ ਪੰਜਾਬੀ ਆਪਣੇ ਜਿਹੜੇ ਕੰਮ ਨੇ, ਖਾਸ ਤੌਰ ਤੇ ਮਹੱਤਵਪੂਰਨ ਕੰਮ ਨੇ, ਜਿਵੇਂ ਵਿੱਦਿਆ ਦਾ ਮਾਧਿਅਮ ਹੈ, ਸਰਕਾਰੀ ਨੌਕਰੀਆਂ, ਸਰਕਾਰੀ ਕੰਮਕਾਜ ਹੈ, ਹੋਰ ਜਿਹੜਾ ਜਿਹੜਾ ਸੰਚਾਰ ਮਾਧਿਅਮ ਨੇ ਸਾਰੇ, ਤੇ ਜੇ ਤੇ ਇਹਨਾਂ ਕੰਮਾਂ ਦੇ ਵਿੱਚ ਪੰਜਾਬੀ ਨੂੰ ਕੱਢ ਹੀ ਦਿੱਤਾ ਤੇ ਫਿਰ ਪੰਜਾਬੀ ਨਹੀਂ ਬਚਦੀ। ਤੇ ਜੇ ਇਹਨਾਂ ਕੰਮਾਂ ਦੇ ਵਿੱਚ ਪੰਜਾਬੀ ਨੂੰ ਥਾਂ ਜਿਹੜੀ ਹੈ ਮਿਲ ਜਾਊਗੀ ਪੂਰੀ, ਪੰਜਾਬੀ ਭਾਰੂ ਹੋ ਜਾਏਗੀ ਇਹਨਾਂ ਥਾਵਾਂ ਤੇ ਦੂਜੀਆਂ ਬੋਲੀਆਂ ਤੇ, ਤਾਂ ਫਿਰ ਪੰਜਾਬੀ ਬਚੀ ਰਹੇਗੀ। ਉਹਦੀ ਵਜ੍ਹਾ ਹੈ ਕਿ ਇਹ ਗੱਲ ਬੜੀ ਅਜੀਬ ਕਈ ਵਾਰੀ ਲੱਗਦੀ ਹੈ ਲੋਕਾਂ ਨੂੰ ਵੀ ਲੈ ਪਹਿਲਾਂ ਨਹੀਂ ਪੰਜਾਬੀ ਮਰੀ ਤਾਂ ਹੁਣ ਕਿਵੇਂ ਮਰ ਜਾਏਗੀ। ਕੋਈ ਆਂਹਦਾ ਜੀ ਗੁਰੂ ਗ੍ਰੰਥ ਸਾਹਿਬ ਵੀ ਹੈ ਨੇ, ਪੰਜਾਬੀ ਪਹਿਲਾਂ ਨਹੀਂ ਮਰੀ ਹਜ਼ਾਰਾਂ ਸਾਲਾਂ ਤੋਂ। ਕਦੀ ਵੀ ਪੰਜਾਬੀ ਉਹ ਕਹਿੰਦੇ ਵੀ ਸਰਕਾਰੀ ਬੋਲੀ ਨਹੀਂ ਰਹੀ, ਕੋਈ ਸਰਪ੍ਰਸਤੀ ਰਾਜਸੀ ਰਹੀ ਨਹੀਂ, ਪਰ ਫਿਰ ਵੀ ਨਹੀਂ ਮਰੀ ਤੇ ਹੁਣ ਕਿਉਂ ਮਰ ਜਾਏਗੀ। ਉਹ ਪਹਿਲਾਂ ਦਾ ਤੇ ਹੁਣ ਦਾ ਫਰਕ ਨਹੀਂ ਸਮਝਿਆ ਜਾ ਰਿਹਾ। ਪਹਿਲਾਂ ਬੜਾ ਫਰਕ ਸੀ। ਪਹਿਲਾਂ ਬੰਦਾ ਪਿੰਡ 'ਚ ਹੀ ਜੰਮਦਾ ਸੀ, ਪਿੰਡ 'ਚ ਹੀ ਮਰ ਮੁਰ ਜਾਂਦਾ ਸੀ, ਦੂਜੀ ਬੋਲੀ ਦਾ ਕੋਈ ਦਖਲ ਹੀ ਨਹੀਂ ਸੀ ਉਹਦੇ 'ਚ।
ਜਿਹੜਾ ਕੰਮਕਾਰ ਹੁੰਦੇ ਸੀ ਪੜ੍ਹਾਈ ਲਿਖਾਈ ਦੇ ਥੋੜ੍ਹੇ ਜਿਹੇ ਬੰਦਿਆਂ ਦੇ ਵਿੱਚ ਹੀ ਹੁੰਦੇ ਹਨ, ਤੇ ਉਹ ਥੋੜ੍ਹੀ ਜਿਹੀ ਗਿਣਤੀ ਜਿਹੜੀ ਹੈ, ਕੋਈ ਬੋਲੀ ਪੜ੍ਹਦੀ ਰਹਿੰਦੀ ਸੀ, ਫਾਰਸੀ ਪੜ੍ਹਦੀ, ਸੰਸਕ੍ਰਿਤ ਪੜ੍ਹਦੀ, ਅੰਗਰੇਜ਼ੀ, ਤਾਂ ਉਹ ਦੂਜਿਆਂ ਤੇ ਕੋਈ ਅਸਰ ਨਹੀਂ ਸੀ ਹੁੰਦਾ, ਉਹ ਆਪਣਾ ਕਾਰੋਬਾਰ ਕਰੀ ਜਾਂਦੇ ਹਨ, ਸਾਹਿਤ ਰਚਨਾ ਕਰੀ ਜਾਂਦੇ ਹਨ। ਤਾਂ ਪਰ ਹੁਣ ਜਿਹੜਾ ਬੱਚਾ ਤੇ ਹੁਣ ਜੰਮਦਾ ਜਿਹੜਾ ਉਹ ਰੋਜ਼ ਇੱਕ ਮੁਹੱਲੇ ਦੇ ਵਿੱਚ ਕਿੰਨੀਆਂ ਕਿੰਨੀਆਂ ਬੋਲੀਆਂ ਬੋਲੀ ਜਾਂਦੀਆਂ ਨੇ, ਉਹ ਟੈਲੀਵਿਜ਼ਨ ਵੇਂਹਦਾ, ਉਹ ਰੇਡੀਓ ਸੁਣਦਾ, ਮੋਬਾਈਲ ਆ ਗਿਆ, ਫਿਰ ਬੱਚੇ ਕਿੰਨੇ ਕਿੰਨੇ ਭਾਸ਼ੀ ਲੋਕ ਇੱਕ ਗਲੀ 'ਚ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ। ਤੋ ਖਾਸ ਤੌਰ ਤੇ ਮੈਂ ਇਹ ਗੱਲ ਆਹਨਾ ਵਾਂ, ਜੇ ਇੱਕ ਨੁਕਤੇ ਤੇ ਲਿਆਉਣੀ ਹੋਵੇ, ਜਿਹੜੀ ਬੋਲੀ ਅੱਜ ਦੇ ਯੁੱਗ ਦੇ ਵਿੱਚ ਵਿੱਦਿਆ ਦਾ ਮਾਧਿਅਮ ਨਹੀਂ ਹੈ ਸ਼ੁਰੂ ਤੋਂ, ਉਹ ਬੋਲੀ ਬਚੀ ਨਹੀਂ ਰਹਿ ਸਕਦੀ। ਔਰ ਵਿੱਦਿਆ ਦਾ ਮਾਧਿਅਮ ਉਹਨੂੰ ਤੁਸੀਂ ਆਖੋਗੇ ਕਿ ਪੰਜਾਬੀ ਜਿਹੜੀ Punjab 'ਚ ਹੈ ਵੇ, ਪਰ ਅੱਧ ਪਚੱਧੀ ਜਿਹੀ ਹੈ, ਔਰ ਉਹ ਜਿਹੜੀ ਵਿੱਦਿਆ ਪੰਜਾਬੀ ਦਿੱਤੀ ਜਾ ਰਹੀ ਹੈ ਉਹਦਾ ਪੱਧਰ ਬਹੁਤਾ ਚੰਗਾ ਹੈ ਨਹੀਂ ਹੈ, ਪਰ ਉਹਦੇ ਨਾਲ ਪੰਜਾਬੀ ਨਾਲ ਅੱਗੋਂ ਕੁਝ ਮਿਲਦਾ ਨਹੀਂ ਹੈ। Punjab ਦੀਆਂ ਨੌਕਰੀਆਂ ਦੇ ਵਿੱਚ ਪੰਜਾਬੀ ਆ ਹੁਣ ਥੋੜ੍ਹੀ ਥੋੜ੍ਹੀ ਰੌਲਾ ਰੱਪਾ ਪਾ ਪੂ ਕੇ ਲੋਕਾਂ ਨੇ ਕੀਤਾ ਹੈ ਕਿ ਹੁਣ ਥੋੜ੍ਹੀ ਥੋੜ੍ਹੀ ਜਿਹੜੀ ਉਹਦੇ 'ਚ ਸਵਾਲ ਸੂਲ ਪੁੱਛੇ ਜਾਣ ਲੱਗੇ ਨੇ। ਤੇ ਪਹਿਲਾਂ ਮਾਧਿਅਮ ਅੰਗਰੇਜ਼ੀ ਹੁੰਦਾ ਸੀ ਨੌਕਰੀਆਂ ਦਾ, ਫਿਰ ਪੰਜਾਬੀ ਹੋਇਆ, ਪੰਜਾਬੀ ਭਾਸ਼ਾ ਦੇ ਸਵਾਲ ਬਹੁਤ ਘੱਟ ਨੇ। ਤੋ ਪੰਜਾਬੀ ਤਾਂ ਹੀ ਬਚੇਗੀ ਜੇ ਪੰਜਾਬੀਆਂ ਦਾ, ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਨੇ, ਖਾਸ ਤੌਰ ਤੇ ਪੂਰਬੀ Punjab, ਪੱਛਮੀ Punjab ਜਿਹੜਾ ਪਾਕਿਸਤਾਨ ਤੇ ਭਾਰਤ ਦਾ, ਜੇ ਉਹਨਾਂ ਦਾ ਵਿੱਦਿਆ ਦਾ ਮਾਧਿਅਮ ਜਿਹੜਾ ਹੈ ਉਹ ਪੰਜਾਬੀ ਹੋਵੇਗੀ। ਔਰ ਵਿੱਦਿਆ ਦਾ ਮਾਧਿਅਮ ਮੈਂ ਨਿਰਾ ਇਹ ਨਹੀਂ ਕਹਿੰਦਾ ਕਿ ਪਾਠਸ਼ਾਲੇ ਪੱਧਰ ਤੇ, ਸਕੂਲ ਪੱਧਰ ਤੇ, ਜੇ ਉਚੇਰੀ ਪੜ੍ਹਾਈ ਪੰਜਾਬੀ ਮਾਧਿਅਮ 'ਚ ਨਹੀਂ ਤਾਂ ਹੇਠਲੀ ਪੜ੍ਹਾਈ ਵੀ ਦੇਰ ਸਵੇਰ ਜਿਹੜੀ ਹੈ ਉਹ ਉਤਲੀ ਪੜ੍ਹਾਈ ਵਾਲੇ ਮਾਧਿਅਮ 'ਚ ਹੋ ਜਾਏਗੀ। ਇਸ ਕਰਕੇ ਜਿੰਨਾ ਚਿਰ ਸਾਰੀ ਪੜ੍ਹਾਈ ਉੱਪਰ ਤੱਕ ਨਹੀਂ ਪੰਜਾਬੀ ਮਾਧਿਅਮ 'ਚ ਹੁੰਦੀ, ਤਾਂ ਹੇਠਲੀ ਪੱਧਰ ਤੇ ਵੀ ਪੰਜਾਬੀ ਮਾਧਿਅਮ ਬਚਾਉਣਾ ਮੁਸ਼ਕਲ ਹੋ ਗਿਆ। ਔਰ ਖਾਸ ਤੌਰ ਤੇ ਉਸ ਵੇਲੇ ਜਦੋਂ ਅੰਗਰੇਜ਼ੀ ਮਾਧਿਅਮ ਦੇ ਵਿੱਚ ਔਰ ਸਿੱਖਿਆ ਦੇ ਨਿੱਜੀਕਰਨ ਦੇ ਨਾਲ ਬੜੇ ਵੱਡੇ ਵੱਡੇ ਹਿੱਤ ਜੁੜੇ ਨੇ, ਹੁਣ ਤੇ ਪੂਰਾ ਇਹਦਾ ਵੱਡਾ ਕਾਰਪੋਰੇਟ ਇਹਦੇ ਵਿੱਚ ਆ ਗਿਆ ਤੇ ਆਉਂਦਾ ਪਿਆ, ਤਾਂ ਇਸ ਕਰਕੇ ਓਨਾ ਚਿਰ ਨਹੀਂ ਪੰਜਾਬੀ ਬਚ ਸਕਦੀ ਜਿੰਨਾ ਚਿਰ ਬੜੇ ਯਤਨ ਜਿਹੜੇ ਨੇ ਲੋਕ ਇਕੱਠੇ ਹੋ ਕਰਦੇ ਨਹੀਂ, ਔਰ ਖਾਸ ਤੌਰ ਤੇ ਜਾਣਦੇ ਨਹੀਂ ਵੀ ਸਾਨੂੰ ਕਿੱਡੇ ਵੱਡੇ ਨੁਕਸਾਨ ਹੋਏ ਨੇ ਤੇ ਕਿੰਨੇ ਵੱਡੇ ਨੁਕਸਾਨ ਹੋਰ ਹੋ ਸਕਦੇ ਨੇ।
ਜੋਗਾ ਸਿੰਘ ਜੀ, ਤੁਹਾਡੀ ਗੱਲ ਬਿਲਕੁਲ ਸਹੀ ਆ। ਜੋ ਮਾਤ ਭਾਸ਼ਾ ਵਿੱਚ ਕੋਈ ਵਿੱਦਿਆ ਲੈਂਦਾ ਹੈਗਾ ਨਾ ਜੀ, ਸਭ ਤੋਂ ਸੌਖੀ ਤੇ ਜਲਦੀ ਆ ਜਾਂਦੀ ਹੈਗੀ ਆ।
ਬਿਲਕੁਲ।
ਬੇਗਾਨੀ ਭਾਸ਼ਾ ਦੇ ਵਿੱਚ ਤੁਸੀਂ ਕਦੇ ਵੀ ਸਿੱਖਿਆ ਨਹੀਂ ਲੈ ਸਕਦੇ। ਦੂਜੀਆਂ ਭਾਸ਼ਾਵਾਂ ਨੂੰ ਭਾਸ਼ਾਵਾਂ ਦੇ ਤੌਰ ਤੇ ਸਿੱਖ ਲੈਣਾ ਚਾਹੀਦਾ ਹੈਗਾ। ਅੰਗਰੇਜ਼ੀ ਸਿੱਖ ਲਓ ਤੁਸੀਂ, ਜਿਹੜੀ ਮਰਜ਼ੀ ਭਾਸ਼ਾ ਸਿੱਖ ਜਾਂ ਦੋ ਸਾਲ ਤੁਸੀਂ ਸਿੱਖ ਸਕਦੇ ਹੈਗੇ ਹੋ। ਤੇ ਜਿਹੜੀ ਸਿੱਖਿਆ ਲੈਣੀ ਹੈਗੀ ਆ, ਉਹ ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਆਪਦੀ ਮਾਤ ਬੋਲੀ ਚ ਲੈਣੀ ਚਾਹੀਦੀ ਹੈਗੀ ਆ। ਇਹ ਪਰ ਕੰਮ ਕਰੂ ਕੌਣ? ਜੇ Punjab ਗੌਰਮੈਂਟ ਨਾਲ ਵੀ ਕਈ ਵਾਰੀ ਮੇਰੀ ਗੱਲ ਕਦੇ ਅਫਸਰਾਂ ਨਾਲ ਹੋਈ, ਕੋਈ ਭਾਸ਼ਾ ਵਿਭਾਗ ਦੇ ਨਾਲ ਵੀ ਅਫਸਰ ਹੋਈ, ਮੈਂ ਕਿਹਾ ਜੀ ਸਾਰੇ ਤੁਸੀਂ ਬੰਦੇ ਲੈ ਕੇ ਆਓ, ਇਹ ਸਾਰੇ ਪੈਂਤੀ ਅੱਖਰ ਸੁਣਾ ਦੇਣਗੇ ਊੜੇ ਐੜੇ ਦੇ।
ਹਾਂਜੀ, ਵੇਖਿਆ।
ਜਿਹੜੇ ਉੱਥੇ ਬੰਦੇ ਬੈਠੇ ਸੀ ਉਹ ਨਹੀਂ ਸੁਣਾ ਸਕੇ, ਪਰ ਉਹਦਾ ਹੱਲ ਹੈਗਾ। ਇੱਕ ਤਾਂ ਹੁੰਦਾ ਵੀ ਕੱਲਾ ਤੁਸੀਂ ਨੁਕਸ ਕੱਢਣੇ, ਕਿ ਜਿਵੇਂ ਮੈਂ ਦੇਖਿਆ ਵੀ ਬਹੁਤ ਸਾਰੇ ਗੁਰਪੁਰਬ ਤੇ ਕੋਈ ਚੈਨਲ ਵਾਲੇ ਵੀ ਜਾ ਕੇ, ਟੀਵੀ ਵਾਲੇ ਵੀਰ ਮੇਰੇ ਜਾ ਕੇ ਉਹਦੇ ਮਾਈਕ ਫੋਨ ਕਿ ਅੱਜ ਤੁਸੀਂ ਕਿਉਂ ਆਏ ਆ, ਮਾਤਾ ਨੂੰ ਪੁੱਛਣ, ਕਿਸੇ ਨੂੰ ਨਹੀਂ ਪਤਾ, ਤੇ ਉਹਨਾਂ ਦੇ ਮੈਂ ਕਿਹਾ ਉਹ ਇਨਸਲਟ ਕਰਦੇ, ਉਹਨਾਂ ਦੀ ਬੇਇੱਜ਼ਤੀ ਕਰਦੇ ਹੈਗੇ ਆ। ਸਭ ਤੋਂ ਵਧੀਆ ਢੰਗ ਹੈਗਾ, ਕਿਸੇ ਬੰਦੇ ਨੂੰ ਤੁਸੀਂ ਚੌਵੀ ਘੰਟਾ ਟਾਈਮ ਦੇ ਦਿਓ, ਤੁਸੀਂ ਕਹੋ ਵੀ ਕੱਲ ਨੂੰ ਤੇਰੇ ਕੋਲ ਪੈਂਤੀ ਅੱਖਰ ਸੁਣਨੇ ਆ, ਗਰੰਟੀ ਕਰਦਾ ਵੀ ਸੌ ਪਰਸੈਂਟ ਰਿਜ਼ਲਟ ਹੈਗਾ। ਜੋ ਤੁਸੀਂ ਅਚਾਨਕ ਪੁੱਛਦੇ ਹੋ ਤੇ ਜੇ ਆਪਣੇ ਬੰਦੇ ਇੱਥੇ ਬੈਠਾ ਜੋ ਆਪਾਂ ਪੁੱਛ ਲਈਏ ਤਾਂ ਉਹਦਾ ਪੰਜਾਹ ਪਰਸੈਂਟ ਹੀ ਸੁਣਾ ਸਕਣ। ਪਰ ਇਹਦਾ ਭਾਸ਼ਾ ਵਿਭਾਗ ਦੇ ਕਰਮਚਾਰੀਆਂ ਨੂੰ ਵੀ ਪੈਂਤੀ ਅੱਖਰ ਨਹੀਂ ਆਉਂਦੇ।
ਉਹ ਕਾਰਨ ਹੈ ਨਾ,
ਗੁਰਮੁਖੀ ਦੇ ਨਹੀਂ ਨਹੀਂ ਨਾ ਆਉਣ ਦੇ ਕਾਰਨ ਸਿਰਫ ਚੌਵੀ ਘੰਟੇ ਦੀ ਗੱਲ ਆ। ਜੇ ਸਰਕਾਰ ਵੱਲੋਂ ਜਾਂ ਅਫਸਰਾਂ ਵੱਲੋਂ ਆਪਦੇ ਕਲਰਕਾਂ ਨੂੰ, ਆਪਦੇ ਮੁਲਾਜ਼ਮਾਂ ਨੂੰ ਇਹ ਕਿਹਾ ਜਾਵੇ ਵੀ ਤੁਹਾਡੇ ਕੋਲ ਕੱਲ ਨੂੰ ਅਸੀਂ ਪੈਂਤੀ ਅੱਖਰ ਸੁਣਨੇ ਆ, ਗਰੰਟੀ ਕਰਦਾ ਤੁਹਾਨੂੰ ਸਾਰੇ ਹੀ ਸੁਣਾਉਣਗੇ। ਪਰ ਇਹ ਨਿੱਕੀ ਜਿਹੀ ਗੱਲ ਜਿਹੜੀ ਆ, ਇਹ ਕਰੂ ਕੌਣ?
ਤੁਸੀਂ
ਜਿਵੇਂ ਤੁਸੀਂ ਕਹਿੰਦੇ ਸਿਲੇਬਸ ਚਾਹੀਦਾ ਹੈਗਾ, ਜੇ ਚੀਨ ਕਾਮਯਾਬ ਆ, ਰਸ਼ੀਆ ਕਾਮਯਾਬ ਆ, ਜਰਮਨ ਕਾਮਯਾਬ ਹੈਗਾ, ਉਹ ਆਪਦੀ ਭਾਸ਼ਾ ਵਿੱਚ ਸਿੱਖਿਆ ਲੈ ਕੇ ਉਹ ਗਾਂਹ ਵੱਧਦੇ ਹੈਗੇ ਆ, ਦੂਜੀਆਂ ਭਾਸ਼ਾਵਾਂ ਨੂੰ ਸਿੱਖ ਲੈਂਦੇ ਹੈਗੇ ਆ। ਕੀ ਇਹ ਸਾਡੇ ਐਸਜੀਪੀਸੀ ਵਾਲੇ ਵੱਡੇ ਵੱਡੇ ਬੋਰਡ ਸਾਡੇ ਉੱਥੇ ਗੁਰਦੁਆਰੇ ਲੱਗੇ, ਊੜੇ ਆੜੇ ਦੇ ਪੈਂਤੀ ਅੱਖਰ ਦੇ ਲੱਗੇ ਹੈਗੇ ਆ। ਪ੍ਰਧਾਨ ਸਾਹਿਬ ਬੜੇ ਸਿਰ ਦੇ ਬੜੇ ਵਰਕਸ਼ਾਪਾਂ ਵੀ ਲਾਉਂਦੇ ਸੀ, ਬੜਾ ਵਧੀਆ ਉਹਨਾਂ ਨਾਲ ਕੰਮ ਵੀ ਕਰਦੇ ਹੈਗੇ ਆ, ਗਾਂਹ ਵੀ ਕਰਾਂਗੇ, ਕਿਉਂਕਿ ਸਾਡੇ ਹੱਲ ਵੀ ਸਾਰੇ ਮਸਲੇ ਉਹਨਾਂ ਨੇ ਹੀ ਕਰਨੇ ਆ। ਸਾਡਾ ਉਹਨਾਂ ਨੇ ਚੀਫ ਖਾਲਸਾ ਦੀਵਾਨ ਨੇ ਸਾਡੇ ਮਸਲੇ ਦੇ ਹੱਲ ਕਰਨੇ ਆ, ਇਹ ਐਸਜੀਪੀਸੀ ਨੇ ਕਰਨੇ। ਉਹਨਾਂ ਕੋਲ ਸਟੂਡੈਂਟ ਬਹੁਤ ਹੈਗੇ ਆ, ਪਰ ਉਹਨਾਂ ਨੂੰ ਰਾਏ ਦੇ ਕੇ ਤੋਂ ਮੰਨਣ ਦੀ ਗੱਲ ਆ, ਰਾਏ ਉਹਨਾਂ ਨੂੰ ਦਿੱਤੀ ਸਿਰਫ ਚੌਵੀ ਘੰਟੇ ਦਿਓ। ਇਹ ਮੇਰੇ ਖਿਆਲ ਦੇ ਵਿੱਚ ਆ, ਜੇ ਅੱਜ ਵੀ Punjab ਸਰਕਾਰ ਚਾਹਵੇ ਆਪਦੇ ਮੁਲਾਜ਼ਮਾਂ ਦੇ ਕੋਲੋਂ, ਅਸੀਂ ਜੀ ਇੱਕੀ ਫਰਵਰੀ ਮਨਾਉਣੇ ਆ, ਇੱਕ ਨਵੰਬਰ ਮਨਾਉਣੇ ਹੈਗੇ ਆ, ਜੇ ਅਸੀਂ ਦੋ ਦਿਨਾਂ ਵਿੱਚ ਹੀ ਸਾਰੇ ਮੁਲਾਜ਼ਮਾਂ ਨੂੰ ਇਹ ਕਹੀਏ ਵੀ ਤੁਹਾਡੇ ਕੋਲ ਸਾਰੇ ਪੈਂਤੀ ਅੱਖਰ ਵੀ ਸੁਣਨੇ ਆ ਤੇ ਲਿਖ ਕੇ ਵੀ ਦਿਖਾਓ ਤੇ ਬੋਲ ਕੇ ਵੀ ਸੁਣਾਓ, ਤੇ ਬਹੁਤ ਸੌਖਾ ਹੱਲ ਜਿਹੜਾ ਹੋ ਸਕਦਾ ਹੈਗਾ। ਅਦਰਵਾਈਜ਼ ਜੇ ਇਹ ਨਾ ਕੀਤਾ ਤੇ ਸਾਡੇ ਵਰਗੇ ਸਹਿਜ ਸੁਭਾਅ ਵਾਲੇ ਰੌਲਾ ਪਾ, ਮੈਂ ਪੰਜਾਬੀ ਦੀ ਸੇਵਾ ਕਰਦਾ ਕਰਦਾ ਕਰਕੇ ਹੀ ਰਿਹਾ ਹੈਗਾ, ਕੁਝ ਵੀ ਨਹੀਂ ਕਰ ਰਹੇ।
ਬਿਲਕੁਲ ਬਿਲਕੁਲ ਤੁਸੀਂ ਬਿਲਕੁਲ ਪਤੇ ਦੀ ਗੱਲ ਕੀਤੀ ਹੈ। ਜਿਹੜੀ ਮੈਂ ਗੱਲ ਕਰ ਰਿਹਾ ਆਪ ਉਹ ਇੱਕੋ ਗੱਲ ਹੀ ਆਪਾਂ ਕਰ ਰਹੇ ਹਾਂ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਜਿੰਨਾ ਚਿਰ ਜਿਹੜੀਆਂ ਨੀਤੀਆਂ ਨੇ, ਜਿਹਨਾਂ ਨੂੰ ਭਾਸ਼ਾ ਨੀਤੀਆਂ ਅਸੀਂ ਆਨੇ ਆ ਜਾਂ ਸਰਕਾਰੀ ਨੀਤੀਆਂ ਮੋਟੇ ਤੌਰ ਤੇ ਆਨੇ ਆ, ਉਹਨਾਂ ਦੇ ਵਿੱਚ ਉਸ ਭਾਸ਼ਾ ਦਾ ਪੂਰਾ ਭਾਰੂ ਨਹੀਂ ਹੁੰਦੀ ਉਸ ਖਿੱਤੇ ਦੇ ਵਿੱਚ ਜਿੱਥੋਂ ਦੀ ਉਹ ਭਾਸ਼ਾ ਹੈ, ਤਾਂ ਉਹਦਾ ਬਚਣਾ ਜਿਹੜਾ ਬਹੁਤ ਔਖਾ ਹੋ ਜਾਏਗਾ। ਔਰ ਭਾਸ਼ਾ ਵਿਭਾਗ ਵਾਲਿਆਂ ਨੂੰ ਕਿਵੇਂ ਪੰਜਾਬੀ ਆਏਗੀ ਜਦੋਂ ਉਹਨਾਂ ਪੰਜਾਬੀ ਪੜ੍ਹੀ ਨਹੀਂ? ਹੁਣ ਬਹੁਤੇ Punjab ਦੇ ਵਿੱਚ ਨੌਕਰੀਆਂ ਵਾਲੇ ਉਹਨੇ ਅੰਗਰੇਜ਼ੀ ਮਾਧਿਅਮ 'ਚ ਪੜ੍ਹ ਕੇ ਆਏ ਨੇ, ਜੇ ਪੰਜਾਬੀ ਮਾਧਿਅਮ 'ਚ ਪੜ੍ਹ ਕੇ ਵੀ ਆਏ ਨੇ ਤੇ ਉੱਥੇ ਆਉਂਦੇ ਪੰਜਾਬੀ ਪੜ੍ਹਾਉਣ ਦੀ ਤਾਂ ਲੋੜ ਹੀ ਕੋਈ ਨਹੀਂ ਆਉਂਦੀ ਹੈ ਸਾਰਿਆਂ ਨੂੰ। ਪੜ੍ਹਾਉਣ ਵਾਲੇ ਵੀ ਪੰਜਾਬੀ ਪੜ੍ਹਾਉਣ ਨੂੰ ਕੋਈ ਸਮਾਜ ਸ਼ਾਸਤਰ ਵਾਲਾ ਹੈ, ਕੋਈ ਵਿਗਿਆਨ ਵਾਲਾ ਪੰਜਾਬੀ ਪੜ੍ਹਾਉਂਦਾ, ਪੰਜਾਬੀ ਦੇ ਅਧਿਆਪਕ ਨਹੀਂ ਹਨ, ਅਧਿਆਪਕਾਂ ਦੀ ਆਪਣੀ ਸਿਖਲਾਈ ਹੈ ਨਹੀਂ ਪੰਜਾਬੀ ਭਾਸ਼ਾ ਦੀ। ਤੋ ਇਸ ਕਰਕੇ ਗੱਲ ਇੱਥੇ ਆ ਕੇ ਮੁੱਕਦੀ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਜਿਹੜੀ ਸਾਡੀਆਂ ਭਾਸ਼ਾ ਨੀਤੀਆਂ ਨੇ ਕਿਸੇ ਖਿੱਤੇ ਦੀਆਂ, ਸਰਕਾਰ ਦੀਆਂ, ਜਿੰਨਾ ਚਿਰ ਉਸ ਭਾਸ਼ਾ ਦੇ ਹੱਕ 'ਚ ਪੂਰੀ ਤਰ੍ਹਾਂ ਨਹੀਂ ਹੁੰਦੀਆਂ, ਓਨਾ ਚਿਰ ਥੋੜੇ ਬਹੁਤੇ ਹੀਲਿਆਂ ਨਾਲ ਤੁਸੀਂ ਕਰਦੇ ਹੋ ਪਏ, ਕਹਿੰਦੇ ਪੜ੍ਹਾਉਂਦੇ ਹੋ ਪਏ ਲੋਕਾਂ ਨੂੰ, ਲੋਕ ਮਾੜਾ ਮੋਟਾ ਅੱਖਰ ਗਿਆਨ ਕਰ ਵੀ ਲੈਣਗੇ, ਪੈਂਤੀ ਸਿੱਖ ਵੀ ਲੈਣਗੇ, ਪਰ ਪੈਂਤੀ ਸਿੱਖਣ ਨਾਲ ਤੇ ਨਹੀਂ ਨਾ ਪੰਜਾਬੀ ਬਚ ਜਾਣੀ, ਅੱਖਰ ਗਿਆਨ ਨਾਲ ਤੇ ਨਹੀਂ ਪੰਜਾਬੀ ਬਚ ਜਾਣੀ। ਪੰਜਾਬੀ ਤਾਂ ਬਚੇਗੀ ਕਿ Punjab ਦੇ ਬੰਦੇ ਨੂੰ ਲੱਗੇ ਵੀ ਪੰਜਾਬੀ ਬਗੈਰ ਮੇਰੇ ਕੁਝ ਹੱਥ ਨਹੀਂ ਆਉਣਾ, ਨਾ ਸਰਕਾਰੀ ਨੌਕਰੀ ਹੱਥ ਆਉਣੀ ਹੈ, ਨਾ ਨਿੱਜੀ ਨੌਕਰੀ ਹੱਥ ਆਉਣੀ ਹੈ, ਨਾ ਮੇਰਾ ਜਿਹੜਾ ਕੰਮਕਾਰ ਚੱਲ ਸਕਦਾ ਪੰਜਾਬੀ ਤੋਂ ਬਗੈਰ, ਨਾ ਮੇਰੀ ਪੜ੍ਹਾਈ ਹੱਥ ਆਉਣੀ ਹੈ, ਫਿਰ ਆਪੇ ਪੰਜਾਬੀ ਬਚ ਜਾਏਗੀ।
ਉਹ ਮੇਰੀ ਸਿਰਫ ਇੱਕੋ ਬੇਨਤੀ ਆ, ਇਹ ਪੈਂਤੀ ਅੱਖਰ ਸਿੱਖਣ ਨਾਲੋਂ ਪੈਂਤੀ ਅੱਖਰ ਸਿੱਖਣ ਤੋਂ ਬਿਨਾਂ ਵੀ ਕੁਝ ਨਹੀਂ ਆਉਣਾ। ਸ਼ੁਰੂਆਤ ਤੁਹਾਨੂੰ ਕਾਇਦੇ ਤੋਂ ਹੀ ਕਰਨੀ ਪਊਗੀ ਨਾ ਜੀ।
ਬਿਲਕੁਲ, ਉਹ ਵੀ ਠੀਕ ਹੈ,
ਇੱਕੋ ਇੱਕ ਇੱਕੋ ਗੱਲ ਦੇ ਨਾਲ ਪੈਂਤੀ ਅੱਖਰ ਜਿਹੜੇ ਹੈਗੇ ਆ ਚੌਵੀ ਘੰਟੇ 'ਚ ਸਾਰਾ Punjab ਸਿੱਖ ਸਕਦਾ। ਜਿਹਨੂੰ ਅੱਜ ਅਸੀਂ ਬੜਾ ਆਕੜ ਕੇ ਕਹਿੰਦੇ ਹੈਗੇ ਆ ਵੀ ਕਿਹੜੇ ਕਿਸੇ ਬੰਦੇ ਪ੍ਰੋਫੈਸਰ ਨੂੰ ਪੁੱਛ ਲਓ, ਜਿਹੜੇ ਟੀਚਰ ਨੂੰ ਪੁੱਛ ਲਓ, ਉਹਨਾਂ ਨੂੰ ਇਹ ਇੱਕ ਵਾਰੀ ਗੁਰੂ ਨਾਨਕ ਜਿਹੜੇ ਆਪਣੇ ਖਾਲਸਾ ਕਾਲਜ ਅੰਮ੍ਰਿਤਸਰ ਵਾਲੇ ਹੈਗੇ ਆ, ਉਹਨਾਂ ਦੇ ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਮੈਂ ਸਾਰੀ ਕਲਾਸ ਨੂੰ ਕਿਹਾ ਵੀ ਸਾਰੇ ਊੜਾ ਐੜਾ ਲਿਖ ਕੇ ਦਿਖਾਓ, ਨਹੀਂ ਦਿਖਾ ਸਕੇ।
ਬਿਲਕੁਲ। ਇਹ ਪਹਿਲਾਂ ਹੋਇਆ ਜੀ, ਇਹ ਪਹਿਲਾਂ ਹੋਇਆ ਜੀ, ਜਦੋਂ ਪੈਪਸੂ ਨੇ ਸੂਬੇ ਨੇ ਪੰਜਾਬੀ ਮਹਿਕਮੇ ਨੇ ਕਿਹਾ ਵੀ ਪੰਜਾਬੀ 'ਚ ਕੰਮ ਹੋਏਗਾ, ਉਹ ਟਾਈਪਰਾਈਟਰ ਮੰਗਵਾਏ ਗਏ ਤੇ ਬੜੀਆਂ ਅੜੀਆਂ ਕਰਦੇ ਹਨ ਲੋਕ। ਉਹਨਾਂ ਕਿਹਾ ਜੀ ਇੱਕ ਮਹੀਨਾ ਦਿੱਤਾ, ਇਸ ਤੋਂ ਬਾਅਦ ਜਿਹੜਾ ਪੰਜਾਬੀ 'ਚ ਨਹੀਂ ਟਾਈਪ ਕਰੂਗਾ ਉਹਦੀ ਉਹਦਾ ਜਿਹੜਾ ਜਿਹੜਾ ਤਨਖਾਹ 'ਚ ਵਾਧਾ ਨਹੀਂ ਹੋਏਗਾ, ਉਹਦਾ ਜਿਹੜਾ ਵਾਧਾ ਰੋਕ ਦਿੱਤਾ, ਇਨਕਰੀਮੈਂਟ ਰੋਕ ਦਿੱਤਾ ਜਾਏਗਾ। ਸਾਰੇ ਸਿੱਖ ਗਏ। ਆ ਅਤਾਤੁਰਕ ਨੂੰ ਸਾਰੇ ਜਾਣਦੇ ਨੇ, ਜਿਹੜਾ ਤੁਰਕੀ ਇੰਪਾਇਰ ਦਾ ਤੁਰਕੀ ਸੀ, ਉਹ ਕਹਿੰਦਾ ਵੀ ਅਸੀਂ ਰੋਮਨ ਵਰਤਣੀ ਹੈ। ਉਹ ਕਹਿੰਦੇ ਜੀ ਬੜਾ ਚਿਰ ਲੱਗੇਗਾ, ਤਾਂ ਬੜਾ ਚਿਰ ਨਹੀਂ, ਕੱਲ੍ਹ ਤੋਂ ਰੋਮਨ ਵਰਤੀ ਜਾਏਗੀ ਸਾਰੀ ਤੁਰਕੀ ਦੇ ਵਿੱਚ। ਅਗਲੇ ਦਿਨ ਤੋਂ ਸਾਰੀ ਜਿਹੜੀ ਤੁਰਕੀ ਰੋਮਨ 'ਚ ਲਿਖੀ ਜਾਣ ਲੱਗੀ। ਤੋ ਇਹ ਹੁੰਦਾ ਹੈ ਅੱਜ ਦੇ ਜ਼ਮਾਨੇ ਜਿਹੜੀ ਸਟੇਟ ਹੈ, ਜਿਹਨੂੰ ਰਾਜ ਆਨੇ ਆ, ਸਰਕਾਰ ਸਿੱਧੇ ਸ਼ਬਦਾਂ 'ਚ ਯਾਦ ਦਿੰਦੇ ਆ, ਉਹਦੇ ਰਾਹੀਂ ਹੀ ਕੰਮ ਹੋ ਸਕਦੇ ਨੇ ਤੇ ਉਹ ਬੜੀ ਛੇਤੀ ਹੋ ਸਕਦੇ ਨੇ, ਤਸੱਲੀ ਨਾਲ ਹੋ ਸਕਦੇ ਨੇ।
ਉਹੀ ਗੱਲ ਨਾ, ਰਜਿੰਦਰਪਾਲ ਸਿੰਘ ਬਰਾੜ ਹੈਗੇ ਆ ਜੀ ਡੀਨ ਸਾਹਿਬ, ਉਹ ਕਹਿੰਦੇ ਮੈਨੂੰ ਕਿਸੇ ਸੱਦ ਲਿਆ ਐਕਸਪਰਟ ਦੇ ਤੌਰ ਤੇ ਜੌਬ ਦੇਣ ਲਈ, ਛੇ ਪੀ ਐਚ ਡੀ ਆਏ, ਪੰਜਾਬੀ ਦੀ ਜੌਬ ਸੀਗੀ। ਇੱਕ ਚਾਰਟ ਰੱਖਿਆ ਤੇ ਇੱਕ ਬੋਰਡ ਰੱਖਿਆ, ਉਹਨਾਂ ਕਹਿੰਦੇ ਤੁਸੀਂ ਊੜਾ ਲਿਖ ਦਿਓ, ਪੈਂਤੀ ਲਿਖ ਦਿਓ, ਸਿਰਫ ਦੋ ਬੰਦੇ ਲਿਖ ਸਕੇ। ਕਿੰਨੀ ਮਾੜੀ ਗੱਲ ਹੈ ਕਿ ਪੀ ਐਚ ਡੀ ਕੀਤੇ ਹੋਣ। ਮੈਂ ਇੱਕ ਬੰਦੇ ਦਾ ਨਾਮ ਹੀ ਤੁਹਾਨੂੰ ਲੈ ਰਿਹਾ ਜਿਹੜੇ ਬੰਦੇ ਨੇ ਟੈਸਟ ਲਿਆ ਹੈਗਾ ਵਾ। ਇਹਦੀ ਲੋੜ ਸਿਰਫ ਚੌਵੀ ਘੰਟੇ ਦੀ ਆ, ਸਾਰੇ ਬੰਦਿਆਂ ਨੂੰ ਕੋਸ਼ਿਸ਼ ਕਰਨ ਦੀ ਲੋੜ ਆ।
ਬਿਲਕੁਲ।
ਇਹ ਨਿੱਕੀ ਜਿਹੀ ਕੋਸ਼ਿਸ਼ ਦੇ ਨਾਲ ਅਸੀਂ ਪੰਜਾਬੀ ਨੂੰ ਬਚਾ ਸਕਾਂਗੇ, ਮੇਰੇ ਤੇ ਖਿਆਲ ਦੇ ਚ ਇਹੀ ਆ।
ਚਲੋ, ਜਿਹੜੇ ਜਾਤੀ ਪੱਧਰ ਤੇ ਯਤਨ ਹੋ ਸਕਦੇ ਨੇ ਉਹ ਆਪਾਂ ਸਾਰੇ ਲੱਗੇ ਹੋਏ ਨੇ, ਤੁਸੀਂ ਲੱਗੇ ਹੋ, ਹੋਰ ਲੱਗੇ ਨੇ, ਉਹ ਕਰ ਸਕਨੇ ਆ। ਪਰ ਜਿੰਨਾ ਚਿਰ ਰਾਜਸੀ ਮੁਹਿੰਮ ਨਹੀਂ ਬਣਦੀ ਔਰ ਰਾਜਸੀ ਨੀਤੀਆਂ ਦੇ ਵਿੱਚ ਬਦਲਾਅ ਨਹੀਂ ਆਉਂਦਾ, ਓਨਾ ਚਿਰ ਜਾਤੀ ਯਤਨ ਨੇ ਉਹ ਉਹ ਥੋੜੀ ਗੱਲ ਜਿਹੜੀ ਹੈ ਪੰਜਾਬੀ ਦੀ ਜ਼ਿੰਦਗੀ ਨੂੰ ਲੰਮਾ ਤੇ ਕਰ ਸਕਦੇ ਨੇ, ਥੋੜੀ ਜਿਹੀ ਬਿਹਤਰ ਕਰ ਸਕਦੇ ਨੇ, ਪਰ ਬਚਾਅ ਜਿਹੜਾ ਉਹ ਪੂਰੀ ਤਰ੍ਹਾਂ ਨਹੀਂ ਬਚਾਇਆ ਜਾ ਸਕਦਾ ਜਿੰਨਾ ਚਿਰ ਉਸ ਖਿੱਤੇ ਦੇ ਵਿੱਚ ਉਹ ਬੋਲੀ ਜਿਹੜੀ ਹਰ ਇੱਕ ਕੰਮ ਕਾਜ ਲਈ ਜਿਹੜੀ ਹੈ ਵਿੱਦਿਆ ਸ਼ਿੱਦਿਆ ਲਈ ਭਾਰੂ ਨਹੀਂ ਹੁੰਦੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ, ਚੰਗੇ ਵਿਚਾਰ ਦਿੱਤੇ ਤੁਸੀਂ, ਚੰਗਾ ਲੱਗ ਚੰਗਾ ਲੱਗਾ ਜੀ।
ਬਹੁਤ ਤੁਹਾਡਾ ਧੰਨਵਾਦ, ਤੁਸੀਂ ਮੇਰੀ ਗੱਲ ਜਿਹੜੀ ਹੈਗਾ ਪਹੁੰਚਾ ਰਹੇ ਹੋ ਜੀ।